ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੱਡੀਆਂ ਵੱਡੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ। ਸੁਸ਼ੀਲ ਕੁਮਾਰ ਰਿੰਕੂ ਤੇ ਜਿਹੜੇ ਸ਼ੀਤਲ ਅੰਗੁਰਾਲ ਹੈਗੇ ਨੇ ਆਮ ਆਦਮੀ ਪਾਰਟੀ ਦੇ, ਇੱਕ ਐਮਪੀ ਸੀ, ਇੱਕ ਐਮਐਲਏ ਸੀ, ਉਹ ਦੋਸਤੋ ਛੱਡ ਕੇ ਚਲੇ ਗਏ। ਹੁਣ ਸਵਾਲ ਇਹ ਬਣਦਾ ਕਿ ਹੋਰ ਲੀਡਰ ਵੀ ਛੱਡ ਕੇ ਜਾਣਗੇ? ਕੀ ਸੱਚਮੁੱਚ ਕੋਈ ਗੜਬੜ ਹੈ ਪਾਰਟੀ ਦੇ ਵਿੱਚ? ਕੀ ਕਿਸੇ ਤਰ੍ਹਾਂ ਦਾ ਕੋਈ ਖਲਾਅ ਹੈ, ਕੋਈ ਬੇਚੈਨੀ ਹੈ ਲੀਡਰਾਂ ਦੇ ਵਿੱਚ? ਜੇਕਰ ਉਹ ਹੈ ਤਾਂ ਹੈ ਕੀ ਹੈ? ਜਾਂ ਫਿਰ ਜਿਹੜੇ ਆਮ ਆਦਮੀ ਪਾਰਟੀ ਨੇ ਨਵੇਂ ਬੰਦਿਆਂ ਨੂੰ ਟਿਕਟ ਦਿੱਤੀ ਸੀ ਉਹਨਾਂ ਦੇ ਵਿੱਚ ਕੋਈ ਬੇਚੈਨੀ ਨਹੀਂ, ਤੇ ਜਿਹੜੇ ਦੂਜੀ ਪਾਰਟੀਆਂ ਦੇ ਵਿੱਚੋਂ ਆਏ ਹੋਏ ਨੇ ਕਿਤੇ ਨਾ ਕਿਤੇ ਕੀ ਉਹ ਗੜਬੜ ਕਰ ਰਹੇ ਨੇ? ਜਿਵੇਂ ਸੁਸ਼ੀਲ ਕੁਮਾਰ ਰਿੰਕੂ ਨੇ ਦੋਸਤੋ, ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਦੇ ਵਿੱਚੋਂ ਲਏ ਸੀ, ਆਮ ਆਦਮੀ ਪਾਰਟੀ ਨੇ ਕਾਂਗਰਸ ਦੇ ਵਿੱਚੋਂ ਲਏ ਸੀ। ਕਾਂਗਰਸ ਦੇ ਵਿੱਚੋਂ ਲੈ ਕੇ ਜਲੰਧਰ ਦੀ ਜਿਹੜੀ ਬਾਈ ਇਲੈਕਸ਼ਨ ਹੈ ਉੱਥੇ ਚੋਣ ਹੁੰਦੀ ਹੈ, ਸੁਸ਼ੀਲ ਕੁਮਾਰ ਰਿੰਕੂ ਉੱਥੋਂ ਜਿੱਤ ਜਾਂਦੇ ਨੇ ਤੇ ਜਿੱਤਣ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਲੋਕ ਸਭਾ ਦੇ ਦੋਸਤੋ ਮੈਂਬਰ ਬਣਦੇ ਨੇ। ਤੇ ਅੱਜ ਕੀ ਹੁੰਦਾ? ਅੱਜ ਆਮ ਆਦਮੀ ਪਾਰਟੀ ਦੇ ਨਾਲ ਗੱਦਾਰੀ ਕਰ ਜਾਂਦੇ ਨੇ। ਆਮ ਆਦਮੀ ਪਾਰਟੀ ਦੇ ਨਾਲ, ਮੈਂ ਧੋਖਾ ਸ਼ਬਦ ਵਰਤੂੰਗਾ, ਧੋਖਾ ਤੇ ਗੱਦਾਰੀ ਕਰ ਜਾਂਦੇ ਨੇ ਤੇ ਪਿੱਠ ਦਿਖਾ ਕੇ ਜਿਸ ਪਾਰਟੀ ਨੇ ਤੁਹਾਨੂੰ ਐਮਪੀ ਬਣਾਇਆ ਜਾਂ ਸ਼ੀਤਲ ਅੰਗੁਰਾਲ ਹੈਗੇ ਨੇ ਉਹਨਾਂ ਨੂੰ ਐਮਐਲਏ ਬਣਾਇਆ, ਉਸੇ ਪਾਰਟੀ ਦੇ ਨਾਲ ਗੱਦਾਰੀ ਕਰਕੇ, ਬੇਵਫਾਈ ਉਸ ਪਾਰਟੀ ਦੇ ਨਾਲ ਕਰਕੇ ਬੀਜੇਪੀ ਪਾਰਟੀ ਅੱਜ ਦੋਨੋਂ ਜਿਹੜੇ ਲੀਡਰ ਨੇ ਉਹ ਲੀਡਰ ਦੋਸਤੋ ਜੁਆਇਨ ਕਰ ਜਾਂਦੇ ਨੇ। ਸੋ ਹੁਣ ਜਿਹੜੇ ਹਾਲਾਤ ਨੇ, ਹਾਲਾਤ ਤੁਹਾਡੇ ਸਾਹਮਣੇ ਨੇ। ਭਗਵੰਤ ਮਾਨ ਸਾਹਿਬ ਨੇ ਫੇਸਬੁੱਕ ਦੇ ਉੱਪਰ ਆਪਣੇ ਇੱਕ ਟਵਿੱਟਰ ਦੇ ਉੱਪਰ ਇੱਕ ਕਵਿਤਾ ਵੀ ਲਿਖੀ ਹੈ ਕਿ ਆਪਣੇ ਵੱਲੋਂ ਦਰਿਆ ਤਾਂ ਵੱਡੇ ਘਰ ਜਾਂਦਾ ਹੈ। ਤੁਸੀਂ ਸਾਰਿਆਂ ਨੇ ਉਹ ਪੜ੍ਹ ਲਈ ਹੋਊਗੀ। ਇਹਦਾ ਮਤਲਬ ਹੈ ਕਿ ਜੇ ਤੁਹਾਨੂੰ ਕੁਰਸੀ ਮਿਲੇ, ਤੁਹਾਨੂੰ ਕੁਛ ਵੀ ਮਿਲੇ, ਫਿਰ ਤਾਂ ਠੀਕ ਹੈ। ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਕਾਂਗਰਸ ਤੁਸੀਂ ਐਮਐਲਏ ਹਾਰ ਗਏ, ਤੁਸੀਂ ਇੱਧਰ ਆ ਗਏ, ਤਾਂ ਉਦੋਂ ਤਾਂ ਸਭ ਕੁਝ ਠੀਕ ਸੀ, ਆਮ ਆਦਮੀ ਪਾਰਟੀ ਚੰਗੀ ਸੀ। ਪਰ ਅੱਜ ਜਦੋਂ ਆਮ ਆਦਮੀ ਪਾਰਟੀ ਨੂੰ ਦੁਬਾਰੇ ਤੁਹਾਡੇ ਮੋਢੇ ਦੀ ਜ਼ਰੂਰਤ ਸੀ, ਇਲੈਕਸ਼ਨ ਲੜਨੀ ਸੀ, ਉਦੋਂ ਤੁਸੀਂ ਛੱਡ ਕੇ ਚਲੇ ਗਏ। ਹੋਰ ਕੀ ਜਿਹੜੇ ਦੂਜੀ ਪਾਰਟੀ ਦੇ ਵਿੱਚੋਂ ਆਏ ਹੋਏ ਦੋਸਤੋ ਐਮਐਲਏ ਬਣ ਗਏ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ, ਕੀ ਉਹ ਵੀ ਛੱਡ ਕੇ ਜਾਣਗੇ? ਕੀ ਉਹਨਾਂ ਤੋਂ ਵੀ ਆਮ ਆਦਮੀ ਪਾਰਟੀ ਭਰੋਸੇ ਦੀ ਉਮੀਦ ਨਹੀਂ ਕਰ ਸਕਦੀ? ਇਹ ਵੱਡੀਆਂ ਗੱਲਾਂ ਨੇ ਜਿਹੜੀ ਪਾਰਟੀ ਨੂੰ ਸੋਚਣੀ ਬਣਦੀਆਂ ਨੇ।